ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਆਮ ਲੋਕਾਂ ਦੀ ਸੁਰੱਖਿਆ ਦੇ ਲਈ ਪੁਲਿਸ ਦੇ ਵੱਲੋਂ ਕੀਤਾ ਗਿਆ ਇੱਕ ਹੋਰ ਉਪਰਾਲਾ। ਬਠਿੰਡਾ ਪੁਲਿਸ ਲੈ ਕੇ ਆਈ ਮਿਸ਼ਨ ਨਿਗਰਾਨੀ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਅਜਿਹੇ ਪਿੰਡਾਂ ਨੂੰ ਨਿਸ਼ਾਨਦੇਹ ਕਰਕੇ ਇਹਨਾਂ ਦੇ ਵਿੱਚ ਤੈਨਾਤ ਸਰਕਾਰੀ ਚੌਕੀਦਾਰਾਂ ਨਾਲ ਤਾਲਮੇਲ ਕਰਕੇ ਇਹਨਾਂ ਨੂੰ ਇਸ ਮਿਸ਼ਨ ਦਾ ਹਿੱਸਾ ਬਣਾਇਆ ਗਿਆ ਹੈ ਅਤੇ ਚੌਕੀਦਾਰ ਅਤੇ ਪੁਲਿਸ ਨਾਲ ਇੱਕ ਸੰਬੰਧ ਸਥਾਪਿਤ ਕੀਤਾ ਗਿਆ ਹੈ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਇਹਨਾਂ ਚੌਕੀਦਾਰਾਂ ਨਾਲ ਵੱਖਰੀ ਮੀਟਿੰਗ ਕਰਕੇ ਇਹਨਾਂ ਨੂੰ ਵਰਦੀਆਂ ਅਤੇ ਹੋਰ ਜ਼ਰੂਰੀ ਸਮਾਨ ਮੁਹੱਈਆ ਕਰਵਾਉਣ ਦੇ ਨਾਲ ਨਾਲ ਟ੍ਰੇਨਿੰਗ ਵੀ ਦਿੱਤੀ ਗਈ ਹੈ, ਤਾਂ ਜੋ ਨਸ਼ਿਆਂ ਅਤੇ ਹੋਰ ਤਰ੍ਹਾਂ ਦੀਆਂ ਸਮੱਸਿਆਵਾਂ ਨਾਲ ਜੂਝ ਰਹੇ ਪਿੰਡਾਂ ਦੇ ਵਿੱਚ ਨਿਗਰਾਨੀ ਕਰਾਈ ਜਾ ਸਕੇ ਅਤੇ ਮਾੜੇ ਅਨਸਰਾਂ 'ਤੇ ਨਕੇਲ ਕਸੀ ਜਾ ਸਕੇ। ਇਸ ਬਾਬਤ ਐਸਐਸਪੀ ਬਠਿੰਡਾ ਵੱਲੋਂ ਵੀ ਇਹਨਾਂ ਨੂੰ ਵਿਸ਼ੇਸ਼ ਤੌਰ 'ਤੇ ਟ੍ਰੇਨ ਕੀਤਾ ਗਿਆ ਹੈ ਅਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪੂਰੀ ਗੱਲਬਾਤ ਸੁਣਵਾਉਂਦੇ ਹਾਂ ਡੀਐਸਪੀ ਸਿਟੀ ਟੂ ਦੀ ਜ਼ੁਬਾਨੀ।
ਇੱਕ ਬਠਿੰਡਾ ਪੁਲਿਸ ਵੱਲੋਂ ਅ, ਆਪਣੇ ਐਸਐਸਪੀ ਸ਼੍ਰੀ ਦੀਪਕ ਪਾਰੇਖ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਇਹਨਾਂ ਦਾ ਸਰ ਦਾ ਇੱਕ ਇਨੀਸ਼ੀਏਟਿਵ ਸੀਗਾ, ਜਿਸ ਦੇ ਤਹਿਤ ਇੱਕ ਬਠਿੰਡਾ ਪੁਲਿਸ ਵੱਲੋਂ ਇੱਕ ਮਿਸ਼ਨ ਨਿਗਰਾਨੀ ਅਸੀਂ ਇੱਕ ਲਾਂਚ ਕੀਤਾ ਹੈਗਾ। ਉਸ ਦੇ ਵਿੱਚ ਅਸੀਂ ਅ, ਜਿੱਦਾਂ ਕਿ ਪਹਿਲਾਂ ਹੁੰਦਾ ਸੀਗਾ ਵੀ ਚੌਕੀਦਾਰ ਸੀਗੇ, ਉਹਨਾਂ ਦਾ ਪੁਲਿਸ ਨਾਲ ਤਾਲਮੇਲ ਸੀਗਾ, ਸਾਨੂੰ ਤਕਰੀਬਨ ਅ, ਜਦੋਂ ਚੰਗੀ ਮਾੜੀ ਖਬਰ ਜਾਂ ਹਰ ਤਰੀਕੇ ਦੇ ਸਾਡਾ ਟੱਚ ਰਹਿੰਦਾ ਸੀ ਉਹਨਾਂ ਨਾਲ। ਬਟ ਕੁਝ ਸਮੇਂ ਤੋਂ, ਕਾਫੀ ਸਮੇਂ ਲੰਬੇ ਸਮੇਂ ਤੋਂ ਇਹ ਜਿਹੜਾ ਲਿੰਕ ਸੀਗਾ ਇਹ ਪੁਲਿਸ ਦਾ ਉਹਨਾਂ ਨਾਲ ਟੁੱਟ ਗਿਆ ਸੀ ਕਈ ਵਜ੍ਹਾ ਕਰਕੇ। ਤੇ ਸਰ ਵੀ ਇਹ ਚਾਹੁੰਦੇ ਸੀਗੇ ਵੀ ਆਪਾਂ ਆਪਣਾ ਜਿਹੜਾ ਲਿੰਕ ਹੈਗਾ ਦੁਬਾਰਾ ਤੋਂ ਐਸਟੈਬਲਿਸ਼ ਕਰੀਏ, ਤਾਂ ਜੋ ਹਰ ਪਿੰਡ ਦੇ ਲਾਸਟ ਬੰਦੇ ਤੱਕ ਵੀ ਆਪਣਾ ਟੱਚ ਹੋਵੇ। ਉਹਦੇ ਅ, ਤਹਿਤ ਅਸੀਂ ਇੱਕ ਮਿਸ਼ਨ ਨਿਗਰਾਨੀ ਲਾਂਚ ਕੀਤਾ। ਇਹਦੇ ਵਿੱਚ ਅਸੀਂ ਅ, ਬਠਿੰਡਾ ਜ਼ਿਲ੍ਹੇ ਦੇ ਜਿੰਨੇ ਵੀ ਪਿੰਡ ਸੀ, ਉਹਦੇ ਵਿੱਚੋਂ ਤਕਰੀਬਨ ਅਸੀਂ ਸੱਤਰ ਪਿੰਡ ਆਇਡੈਂਟੀਫਾਈ ਕੀਤੇ ਸੀਗੇ, ਜਿਨ੍ਹਾਂ ਦੀਆਂ ਵੱਖ-ਵੱਖ ਪ੍ਰੋਬਲਮ ਸੀਗੀਆਂ। ਉਹਦੇ ਵਿੱਚ ਅਸੀਂ ਪਿੰਡਾਂ ਦੇ ਲੋਕਾਂ ਨੂੰ ਵੀ ਮਿਲੇ ਸੀ, ਹੋਰਾਂ ਨੂੰ ਵੀ ਮਿਲ ਕੇ ਫਿਰ ਉਹ ਪਿੰਡ ਸ਼ਾਰਟ ਲਿਸਟ ਕੀਤੇ ਸੀਗੇ। ਉਹਨਾਂ ਪਿੰਡਾਂ ਦੇ ਫਿਰ ਅਸੀਂ ਜਿਹੜੇ ਚੌਕੀਦਾਰ ਸੀਗੇ, ਉਹਨਾਂ ਨਾਲ ਮੀਟਿੰਗਸ ਕੀਤੀਆਂ। ਉਹ ਥਾਣੇ ਆਏ, ਇੱਥੇ ਐਸਐਚਓਸ ਨਾਲ ਮੀਟਿੰਗਸ ਹੋਈਆਂ, ਸਬ ਡਿਵੀਜ਼ਨਲ ਡੀਐਸਪੀ ਸਾਰਿਆਂ ਨੇ ਉਹਨਾਂ ਨਾਲ ਮੀਟਿੰਗ ਕੀਤੀਆਂ। ਤੇ ਉਹ ਮੀਟਿੰਗ ਕਰਨ ਉਪਰੰਤ ਫਾਈਨਲੀ ਫਿਰ ਉਹ ਜਿਹੜੇ ਸ਼ਾਰਟ ਲਿਸਟਡ ਪਿੰਡ ਸੀ, ਉਹ ਚੌਕੀਦਾਰ ਜਿਹੜੇ ਸ਼ਾਰਟ ਲਿਸਟ ਹੋਏ ਸੀਗੇ, ਫਿਰ ਐਸਐਸਪੀ ਸਾਹਿਬ ਨੇ ਵੀ ਉਹਨਾਂ ਨਾਲ ਮੀਟਿੰਗ ਕੀਤੀ, ਗੱਲਬਾਤ ਕੀਤੀ ਸਾਰੀ। ਤੇ ਉਹਨਾਂ ਨੂੰ ਫਿਰ ਅਸੀਂ ਇੱਕ ਮਿਸ਼ਨ ਨਿਗਰਾਨੀ ਤਹਿਤ ਉਹ- ਉਹ ਚਲਾਇਆ, ਜਿਨ੍ਹਾਂ ਨੂੰ ਅਸੀਂ ਫਿਰ ਚੌਕੀਦਾਰਾਂ ਨੂੰ ਅਸੀਂ ਯੂਨੀਫਾਰਮਸ, ਸ਼ੂਜ਼ ਹੋ ਗਿਆ, ਟਾਰਚ ਹੋ ਗਿਆ, ਵਿਸਲਸ ਹੋ ਗਈਆਂ, ਇਸ ਅਸੀਂ ਅ, ਸਾਰਾ ਦਿੱਤਾ ਹੈਗਾ, ਤਾਂ ਜੋ ਅ, ਜਿਹੜੀ ਹੁਣ ਇੱਕ ਪੁਲਿਸ ਦੀ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ, ਜਿਹੜੀ ਲੜਾਈ ਚੱਲ ਰਹੀ ਹੈ, ਇਹਦੇ ਵਿੱਚ ਵੀ ਸਾਡਾ ਉਹ ਸਾਥ ਦੇਣ, ਤਾਂ ਅਦਰਵਾਈਜ਼ ਵੀ ਹੋਰ ਵੀ ਸਾਨੂੰ ਅ, ਕੋਈ ਜਾਣਕਾਰੀ ਹੁੰਦੀ ਜਾਂ ਉਹ ਪਿੰਡ ਲੈਵਲ ਦੀ ਕੋਈ ਉਹਨਾਂ ਤੱਕ ਵੀ ਕੋਈ ਜਾਣਕਾਰੀ ਹੁੰਦੀ ਹੈ ਜਾਂ ਉਹ ਵੀ ਸਾਨੂੰ ਫਿਰ ਉਹ ਮੁਹੱਈਆ ਕਰਾਉਣ। ਇਹਦੇ ਵਿੱਚ ਫਿਰ ਇੱਕੋ ਜਿਹੜਾ ਕਨੈਕਟ ਸੀਗਾ ਪੁਰਾਣਾ, ਉਸ ਨੂੰ ਇੱਕ ਦੁਬਾਰਾ ਤੋਂ ਰਿਵਾਈਵ ਕਰਨ ਦੀ ਕੋਸ਼ਿਸ਼ ਹੈ ਜੀ।
ਜਿਹੜੀ ਫੋਰਸ ਹੈ, ਕੋਈ ਸਪੈਸ਼ਲ ਫੋਰਸ ਹੈ ਸਰ, ਜਾਂ ਕਿਸ ਤਰ੍ਹਾਂ ਹੈ ਕੀਤਾ ਗਿਆ ਜਿਹੜੇ ਚੌਕੀਦਾਰ ਨੇ?
ਨਹੀਂ, ਸਪੈਸ਼ਲ ਫੋਰਸ ਨਹੀਂ ਹੈ। ਹਰ ਪਿੰਡ ਦਾ ਇੱਕ ਸਰਕਾਰ ਅ, ਸਰਕਾਰ ਵੱਲੋਂ ਚੌਕੀਦਾਰ ਅ, ਨਿਯੁਕਤ ਹੁੰਦਾ ਹੈਗਾ ਸਰਕਾਰੀ ਰਿਕਾਰਡ ਦੇ ਮੁਤਾਬਿਕ। ਜਿਹੜੇ ਜਿਹੜੇ ਸਰਕਾਰੀ ਚੌਕੀਦਾਰ ਹੈਗੇ ਨੇ ਪਿੰਡਾਂ ਦੇ, ਉਹਨਾਂ ਨਾਲ ਹੀ ਤਾਲਮੇਲ ਕੀਤਾ ਗਿਆ। ਪਿੰਡ ਅਸੀਂ ਆਪਣੀ ਇੰਟੈਲੀਜੈਂਸ ਦੇ ਹਿਸਾਬ ਨਾਲ ਤੇ ਪਬਲਿਕ ਮੀਟਿੰਗਸ ਤੋਂ ਅਸੀਂ ਪਿੰਡ ਸ਼ਾਰਟਲਿਸਟ ਕੀਤੇ ਨੇ। ਸ਼ਾਰਟਲਿਸਟਡ ਪਿੰਡਾਂ ਦੇ ਜਿਹੜੇ ਚੌਕੀਦਾਰ ਸੀਗੇ, ਫਿਰ ਉਹਨਾਂ ਨਾਲ ਮੀਟਿੰਗਸ ਕੀਤੀਆਂ। ਉਹਨਾਂ ਨੂੰ ਵੀ ਥੋੜੀ ਬਹੁਤ ਅਸੀਂ ਜਿੱਦਾਂ ਟ੍ਰੇਨਿੰਗ ਦਿੱਤੀ, ਪੁਲਿਸ ਦੇ ਵਰਕਿੰਗ ਕਿਉਂਕਿ ਕਾਫੀ ਬਦਲ ਗਈ, ਇਹਨਾਂ ਚੀਜ਼ਾਂ ਬਾਰੇ ਸਮਝਾਇਆ ਤੇ ਕੋਸ਼ਿਸ਼ ਸਾਡੀ ਇਹ ਹੈ ਵੀ ਚੌਕੀਦਾਰ ਸਿਸਟਮ ਨੂੰ ਵਾਪਸ ਇੱਕ ਮੇਨ ਸਟ੍ਰੀਮ ਸਿਸਟਮ ਦੇ ਵਿੱਚ ਇੰਟੀਗ੍ਰੇਟ ਕੀਤਾ ਜਾਵੇ। ਉਸ ਉਹ ਇੱਕ ਪਹਿਲ ਹੈਗੀ ਹੈ।